ਮਾਨਸਾ ਜ਼ਿਲ੍ਹੇ ਦੇ ਪਿੰਡ ਫੁੱਲੂਵਾਲਾ ਡੋਗਰਾ ਵਿੱਚ ਇੱਕ ਔਰਤ ਇਸ਼ਕ ਵਿੱਚ ਅੰਨ੍ਹੀ ਹੋ ਕੇ ਆਪਣੇ ਹੀ ਸਹੁਰੇ ਦਾ ਕਤਲ ਕਰਵਾ ਦਿੱਤਾ। ਸਹੁਰਾ ਲਾਭ ਸਿੰਘ LIC ਦੇ ਵਿੱਚ ਕਰਮਚਾਰੀ ਸੀ, ਜਿਸ ਦਾ ਕੱਲ੍ਹ ਜਨਮ ਦਿਨ ਸੀ ਅਤੇ ਉਸ ਨੇ 31 ਜੁਲਾਈ ਨੂੰ ਸੇਵਾ ਮੁਕਤ ਹੋਣਾ ਸੀ। ਅਮਨਦੀਪ ਕੌਰ, ਜੋ ਮ੍ਰਿਤਕ ਲਾਭ ਸਿੰਘ ਦੀ ਨੂੰਹ ਹੈ, ਉਸ ਦਾ ਪਿੰਡ ਦੇ ਵਿੱਚ ਹੀ ਕਿਸੇ ਨਾਲ ਪ੍ਰੇਮ ਪ੍ਰਸੰਗ ਚੱਲਦਾ ਸੀ ਤੇ ਲਾਭ ਸਿੰਘ ਨੂੰ ਅਕਸਰ ਰੋੜਾ ਸਮਝਦੇ ਸੀ ਆਪਣੇ ਰਸਤੇ ਵਿੱਚ, ਕਿਉਂਕਿ ਲਾਭ ਸਿੰਘ ਸੇਵਾ ਮੁਕਤ ਹੋਣ ਤੋਂ ਬਾਅਦ ਉਸ ਨੇ ਘਰੇ ਰਹਿਣਾ ਸੀ। ਇਸ ਲਈ ਉਸ ਨੂੰ ਰਸਤੇ ਵਿੱਚੋਂ ਹਟਾਉਣ ਲਈ ਦੋਨਾਂ ਨੇ ਸਕੀਮ ਘੜੀ ਤੇ ਜਦੋਂ ਲਾਭ ਸਿੰਘ ਸੁੱਤਾ ਪਿਆ ਸੀ ਤਾਂ ਉਸ ਤੇ ਕਈ ਹਥਿਆਰਾਂ ਨਾਲ ਵਾਰ ਕਰ ਦਿੱਤਾ, ਜਿਸ ਕਰਕੇ ਲਾਭ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਲਾਭ ਸਿੰਘ ਦਾ ਜਿਸ ਦਿਨ ਜਨਮ ਦਿਨ ਸੀ, ਉਸੇ ਦਿਨ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪੁਲਿਸ ਨੇ 24 ਘੰਟਿਆਂ ਦੇ ਅੰਦਰ ਹੀ ਮਾਮਲੇ ਨੂੰ ਸੁਲਝਾ ਲਿਆ ਅਤੇ ਉਸ ਦੀ ਨੂੰਹ ਅਤੇ ਉਸ ਦੇ ਆਸ਼ਿਕ ਨੂੰ ਕਾਬੂ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਤੇ ਇਸ ਤੋਂ ਇਲਾਵਾ ਇਸ ਮਾਮਲੇ ਵਿੱਚ ਕੌਣ ਸ਼ਾਮਲ ਨੇ, ਪੁਲਿਸ ਰਿਮਾਂਡ ਦੌਰਾਨ ਪਤਾ ਲੱਗੇਗਾ। ਫਿਲਹਾਲ ਦੋਨੇ ਪੁਲਿਸ ਹਿਰਾਸਤ ਵਿੱਚ ਨੇ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਦੋਨਾਂ ਨੂੰ ਕੋਈ ਪਛਤਾਵਾ ਨਹੀਂ ਕਿ ਉਹਨਾਂ ਨੇ ਕਿੱਡਾ ਵੱਡਾ ਪਾਪ ਕੀਤਾ ਹੈ। ਤੇ ਇਸ ਘਟਨਾ ਨੂੰ ਲੈ ਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ, ਕਿਉਂਕਿ ਇਹ ਪਰਿਵਾਰ ਬਹੁਤ ਹੀ ਮਿਲਣਸਾਰ ਪਰਿਵਾਰ ਸੀ ਤੇ ਪਿੰਡ ਵਿੱਚ ਇਹਨਾਂ ਦਾ ਅਸਰ ਰਸੂਖ ਹੈ। ਮਾਨਸਾ ਦੇ ਐਸਪੀ ਡੀ ਨੇ ਪੂਰੀ ਘਟਨਾ ਦਾ ਵਰਣਨ ਕੀਤਾ, ਸੁਣਦੇ ਹਾਂ ਉਹਨਾਂ ਤੋਂ ਕਿ ਕੀ ਹੈ ਪੂਰਾ ਮਾਮਲਾ।
ਸਰ, ਇੱਕ ਮਰਡਰ ਕੇਸ ਸੀਗਾ, ਕਿਵੇਂ ਸੁਲਝਾਇਆ ਸਰ, ਕੀ ਹੈ ਸਾਰਾ
ਕੱਲ੍ਹ ਸਵੇਰੇ ਸਾਨੂੰ ਬੁਢਲਾਡਾ ਪੁਲਿਸ ਸਟੇਸ਼ਨ ਦੇ ਵਿੱਚ ਫੁੱਲੂਵਾਲਾ ਜਿਹੜਾ ਪਿੰਡ ਹੈ, ਫੁੱਲੂਵਾਲਾ ਡੋਗਰਾ, ਉੱਥੋਂ ਇਤਲਾਹ ਆਈ ਕਿ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਮ੍ਰਿਤਕ ਲਾਭ ਸਿੰਘ ਜਿਹੜਾ ਮ੍ਰਿਤਕ ਪਾਇਆ ਗਿਆ ਕਿ ਉਹਦਾ ਕਿਸੇ ਨਾ ਕਿਸੇ ਨੇ, ਕੋਈ ਅਣਪਛਾਤੇ ਬੰਦਿਆਂ ਨੇ ਮਰਡਰ ਕਰ ਦਿੱਤਾ। ਤੇ ਮੌਕੇ ਤੇ ਪਹਿਲਾਂ ਐਸਐਚਓ ਸਾਹਿਬ ਪਹੁੰਚੇ, ਫਿਰ ਡੀਐਸਪੀ ਸਾਹਿਬ ਪਹੁੰਚੇ ਬੁਢਲਾਡਾ ਵਾਲੇ, ਫਿਰ ਮੈਂ ਵੀ ਗਿਆ ਮੌਕੇ ਦੇ ਉੱਪਰ। ਤੇ it was a kind of blind murder, ਜਿਹਦਾ ਕੁਛ ਵੀ ਸਾਨੂੰ ਕੋਈ ਸਮਝ ਨਹੀਂ ਸੀਗੀ ਆ ਰਹੀ। ਔਰ ਅਸੀਂ ਆਪੋ ਆਪਣੀਆਂ ਟੀਮਾਂ, ਆਪਾਂ ਸੀਆਈਏ ਦੀ ਟੀਮ, ਇਹਨਾਂ ਦੇ ਥਾਣੇ ਦੀ ਟੀਮ, ਸਾਰੇ ਅਸੀਂ ਮੁਸਤੈਦੀ ਦੇ ਨਾਲ, ਬਿਲਕੁਲ ਡੂੰਘਾਈ ਦੇ ਨਾਲ ਇਹਦੇ ਵਿੱਚ ਅਸੀਂ ਸੰਜੀਦਾ ਹੁੰਦੇ ਹੋਏ ਇਹਨੂੰ ਕੁਛ ਹੀ ਘੰਟਿਆਂ ਦੇ ਵਿੱਚ ਸ਼ਾਮ ਤੱਕ ਅਸੀਂ ਇਹਦੀ ਸਾਰੀ ਗੁੱਥੀ ਸੁਲਝਾ ਲਈ ਸੀਗੀ। ਐਕਚੁਅਲ ਜਿਹੜਾ ਮ੍ਰਿਤਕ ਹੈ ਲਾਭ ਸਿੰਘ, ਇਹ LIC 'ਚ ਨੌਕਰੀ ਕਰਦਾ ਹੈ, ਕੈਸ਼ੀਅਰ ਉੱਥੇ ਜਗਰਾਉਂ 'ਚ। ਔਰ ਇਹਦੀ ਇਸੇ ਮਹੀਨੇ ਦੀ 31 ਤਰੀਕ ਨੂੰ ਇਹਦੀ ਰਿਟਾਇਰਮੈਂਟ ਸੀਗੀ ਇਹਦੀ। ਤੇ ਜੋ ਰੀਜ਼ਨ ਨਿਕਲਿਆ ਇਹਦੀ, ਤੇ ਜੋ ਅਸੀਂ ਗੁੱਥੀ ਸੁਲਝਾਈ ਆ, ਉਸ ਤੋਂ ਇਹ ਪਤਾ ਲੱਗਿਆ ਕਿ ਜਿਹੜਾ ਇਹਦੀ ਨੂੰਹ ਦਾ ਪਿੰਡ ਦੇ ਨਾਲ ਹੀ 3-4 ਸਾਲ ਤੋਂ ਇੱਕ ਮੁੰਡੇ ਨਾਲ ਚੱਕਰ ਸੀਗਾ। ਤੇ ਹੁਣ ਉਹਨੂੰ ਜਿਸ ਤਰ੍ਹਾਂ ਇਹ 31 ਨੂੰ ਮੈਂ ਦੱਸਿਆ ਕਿ ਰਿਟਾਇਰ ਹੋ ਰਿਹਾ ਸੀਗਾ, ਉਹਨੂੰ ਇਹ ਪਤਾ ਸੀਗਾ ਇਹਨੇ ਹੁਣ ਘਰੇ ਰਹਿਣਾ ਰਿਟਾਇਰਮੈਂਟ ਤੋਂ ਬਾਅਦ, ਤੇ ਜਿਹੜਾ ਸਾਡਾ ਮਿਲਣ ਦਾ ਜਾਂ ਜੋ ਵੀ ਸਾਡਾ ਜਿਹੜਾ ਚੱਕਰ ਹੈ ਇਹਦਾ, ਇਹ ਖਤਰਾ ਸਾਬਤ ਹੋ ਸਕਦਾ, ਇਹ ਸਾਡੇ 'ਚ ਅੜਿੱਕਾ ਹੋਊਗਾ। ਤੇ ਉਹਨੇ ਫਿਰ ਆਪਣਾ ਜਿਹੜਾ ਆਸ਼ਿਕ ਹੈ ਉਹਨੂੰ ਇਨਫੋਰਮ ਕੀਤਾ ਕਿ ਅੱਜ ਇਹ ਘਰ ਤੋਂ ਬਾਹਰ ਜਿਹੜਾ ਸੁੱਤਾ ਪਿਆ ਹੈ ਓਪਨ ਦੇ ਵਿੱਚ। ਤੇ ਉਸੇ ਮੁੰਡੇ ਨੇ ਫਿਰ ਜਿਹੜਾ ਰਾਤ ਨੂੰ ਜਿਹੜਾ ਬਾਲਾ ਹੁੰਦਾ ਹੈ ਲੱਕੜ ਵਾਲਾ, ਜਿਹੜਾ ਛੱਤਾਂ 'ਚ ਪੈਂਦਾ, ਉਹਦੇ ਨਾਲ ਉਹਨੇ ਇਹਦਾ ਜਿਹੜਾ ਮ੍ਰਿਤਕ ਜਿਹੜਾ ਹੈਗਾ ਲਾਭ ਸਿੰਘ, ਇਹਦਾ ਕਤਲ ਜਿਹੜਾ ਕੀਤਾ ਹੋਇਆ।
ਸਰ, ਕਿਹਦੀ ਕਿਹਦੀ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਜੀ ਹੁਣ ਤੱਕ?
ਇਹਦੇ ਵਿੱਚ ਅਸੀਂ ਨੌ ਔਰ ਜਿਹੜਾ ਕਾਤਲ ਹੈ, ਦੋਵਾਂ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਜਿਹੜਾ ਕਾਤਲ ਹੈ ਉਹਨੇ ਆਪਣਾ ਇਕਬਾਲੇ ਜੁਰਮ ਵੀ ਕਰ ਲਿਆ। ਉਹਦੇ ਕੋਲੋਂ ਜਿਹੜਾ ਅਸੀਂ ਹਥਿਆਰ, ਜਿਸ ਤਰ੍ਹਾਂ ਮੈਂ ਦੱਸਿਆ, ਜਿਹੜੀ ਬਾਲੀ ਹੈ ਲੱਕੜ ਦੀ, ਉਹ ਵੀ ਬਰਾਮਦ ਕਰ ਲਈ ਹੈ ਜਿਸ ਦੇ ਨਾਲ ਉਹਨੇ ਇਹ ਅੰਜਾਮ ਦਿੱਤਾ।
ਸਰ, ਜਨਾਨੀ ਦੇ ਪਤੀ ਨਾਲ ਤਾਂ ਨਹੀਂ ਕੋਈ ਕਿਸੇ ਕਿਸਮ ਦਾ ਡਿਸਪਿਊਟ ਸੀ?
ਇਹ ਕੋਈ ਪਤਾ ਲੱਗਾ ਹੈ ਕਿ ਇਹਨਾਂ ਦਾ ਪਹਿਲਾਂ ਸੀਗਾ, ਤਲਾਕ ਤੱਕ ਵੀ ਪਹੁੰਚ ਗਈ ਸੀਗੀ ਗੱਲਬਾਤ, ਬਟ ਫਿਰ ਵਿੱਚ ਮੋਹਤਬਰਾਂ ਨੇ ਪੈ ਕੇ ਸੈਟਲਮੈਂਟ ਕਰਾਤੀ ਸੀਗੀ। ਹੁਣ ਇਸ ਵੇਲੇ ਲੇਟੈਸਟ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀਗੀ।
ਦੱਸਿਆ ਸਰ, ਕਿੰਨੇ ਚਿਰ ਤੋਂ ਪਲਾਨਿੰਗ ਚੱਲ ਰਹੀ ਸੀ ਇਹਨਾਂ ਦੀ?
ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ, ਇਹ ਹੁਣ ਡੂੰਘਾਈ ਦੀ ਤਫਤੀਸ਼ ਦਾ ਹਿੱਸਾ ਹੈ, ਕਿਉਂਕਿ ਮੁੰਡਾ ਜਿਹੜਾ ਮਰਡਰਰ ਹੈ ਉਹਦੇ ਕਹਿਣ ਦੇ ਮੁਤਾਬਕ ਤੇ ਉਹੀ ਹੈ ਕਿ ਸੀਗਾ ਇਹਨਾਂ ਨੂੰ ਉੜਿੱਕਾ, ਲੇਕਿਨ ਇੱਕਦਮ ਜਦੋਂ ਉਹਨੇ ਦੱਸਿਆ ਕਿ ਅੱਜ ਪਿਆ ਹੈ ਤੇ ਉਹਨੇ ਉਸੇ ਵੇਲੇ ਅੰਜਾਮ ਦੇ ਦਿੱਤਾ ਇਸ ਚੀਜ਼।
ਕਿਸੇ ਹੋਰ ਬੰਦੇ ਦੀ ਵੀ ਸੰਭਾਵਨਾ ਹੈ?
ਕੁਝ ਵੀ ਰੂਲ ਆਊਟ ਨਹੀਂ ਕਰ ਸਕਦੇ ਆਪਾਂ। ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ, ਜੋ ਵੀ ਤੱਥ ਸਾਹਮਣੇ ਆਏ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ।